ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ, ਆਪਾਂ ਕਣਕ ਦੀ ਵਾਢੀ ਦੇ ਰਿਲੇਟਡ ਤੁਹਾਡੇ ਨਾਲ ਜਿਹੜੇ ਕਣਕਾਂ ਦੇ ਝਾੜ ਆ ਰਹੇ ਆ, ਉਹ ਤੁਹਾਡੇ ਨਾਲ ਆਪਾਂ ਸਾਂਝੇ ਕਰਾਂਗੇ, ਕਿਉਂਕਿ ਹੁਣ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਜਿਹੜੀ ਕਣਕ ਦੀ ਵਾਢੀ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਤੇ ਇਸ ਵਾਰ ਜਿਹੜੇ ਕਣਕਾਂ ਦੇ ਝਾੜ ਵੀ ਬਹੁਤ ਵਧੀਆ ਆ ਰਹੇ ਹੈ, ਟੌਪ ਦੇ ਝਾੜ ਆ ਰਹੇ ਹੈ। ਤੇ ਬਾਕੀ ਕਮੈਂਟਾਂ 'ਚ ਤੁਸੀਂ ਵੀ ਦੱਸਿਓ ਤੁਸੀਂ ਕਿਹੜੀ ਵੈਰਾਈਟੀ ਦੀ ਵਾਢੀ ਕੀਤੀ ਹੈ ਤੇ ਤੁਹਾਡੇ ਏਰੀਏ ਦੇ ਵਿੱਚ ਕਿੰਨਾ ਝਾੜ ਆਇਆ। ਤੇ ਵੀਡੀਓ ਨੂੰ ਪੂਰੀ ਦੇਖਿਓ ਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਹਾਂਜੀ ਕਿਸਾਨ ਭਰਾਵੋ, ਪਹਿਲਾ ਕਿਸਾਨ ਭਰਾਵੋ ਆਪਾਂ ਗੱਲ ਕਰਦੇ ਆ D B W ਤਿੰਨ ਸੌ ਸਤਾਈ ਵੈਰਾਈਟੀ ਦੇ ਬਾਰੇ। ਕਿਸਾਨ ਭਰਾਵੋ, ਇਹ ਵੈਰਾਈਟੀ ਦੇ ਵੀ ਬਹੁਤ ਵਧੀਆ ਝਾੜ ਆ ਰਹੇ ਹੈ ਤੇ ਇਹ ਵੈਰਾਈਟੀ ਜਿਹੜੀ ਪਟਿਆਲੇ ਏਰੀਏ ਦੇ ਵਿੱਚ ਆਪਣੇ ਇੱਕ ਸੱਜਣ ਮਿੱਤਰ ਨੇ ਇਹਦੀ ਵਾਢੀ ਕੀਤੀ ਹੈ। ਇਹਦਾ ਕਿਸਾਨ ਭਰਾਵੋ ਝਾੜ ਆਇਆ ਏ ਚੌਵੀ ਕੁਆਂਟਲ ਤੇ ਇੱਕ ਖੇਤ ਦੇ ਵਿੱਚ ਉਹਨਾਂ ਮੇਰੇ ਵੀਰ ਭਰਾਵਾਂ ਦਾ ਚੌਵੀ ਕੁਆਂਟਲ ਝਾੜ ਦਿੱਤਾ ਏ ਤੇ ਇੱਕ ਖੇਤ ਦੇ ਵਿੱਚ ਜਿਹੜਾ ਉਹਨਾਂ ਦੀ ਥੋੜ੍ਹੀ ਜਿਹੀ ਵਧੀਆ ਕਣਕ ਤੀ, ਉਹਦੇ ਵਿੱਚ ਸਤਾਈ ਕੁਆਂਟਲ ਤੱਕ ਜਿਹੜਾ ਇਸ ਵੈਰਾਈਟੀ ਨੇ ਝਾੜ ਦਿੱਤਾ। ਤੇ ਰੋਪੜ ਏਰੀਏ ਦੇ ਵਿੱਚ ਕਿਸਾਨ ਭਰਾਵੋ ਚੌਵੀ ਕੁਆਂਟਲ ਤੱਕ ਇਸ ਵੈਰਾਈਟੀ ਨੇ ਝਾੜ ਦਿੱਤਾ ਏ ਤੇ ਤਰਨ ਤਾਰਨ ਏਰੀਏ ਦੇ ਵਿੱਚ ਅਠਾਈ ਕੁਆਂਟਲ ਤੱਕ ਇਹ ਵੈਰਾਈਟੀ ਗਈ ਹੈ ਤੇ ਸੰਗਰੂਰ ਏਰੀਏ ਦੇ ਵਿੱਚ ਜਿਹੜੀ ਇਹ ਛੱਬੀ ਕੁਆਂਟਲ ਤੱਕ ਜਿਹੜਾ ਇਸ ਵੈਰਾਈਟੀ ਨੇ ਝਾੜ ਦਿੱਤਾ ਹੈ। ਬਹੁਤ ਚੰਗੇ ਝਾੜ ਹੈ ਮੇਰੇ ਕਿਸਾਨ ਭਰਾਵੋ ਇਸ ਵਾਰ ਜਿਹੜੇ ਕਣਕਾਂ ਦੇ ਆ ਰਹੇ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਅੱਠ ਸੌ ਛੱਬੀ ਕਿਸਾਨ ਭਰਾਵੋ, ਇਹ ਵੀ ਬਹੁਤ ਵੱਡੇ ਪੱਧਰ ਤੇ ਰਿਕਾਰਡ ਤੋੜਦੀ ਜਾ ਰਹੀ ਹੈ ਤੇ ਇਹਦੇ ਵੀ ਬਹੁਤ ਸ਼ਾਨਦਾਰ ਝਾੜ ਆ ਰਹੇ ਹੈ ਕਿਸਾਨ ਭਰਾਵੋ। ਇਹਦੇ ਜਿਹੜੇ ਆਪਾਂ ਦੜੇ ਦਾ ਕਿਸਾਨ ਭਰਾਵੋ ਮੰਨੀਏ ਤਾਂ ਪੱਚੀ ਕੁਆਂਟਲ ਤੋਂ ਤਾਂ ਇਹ ਜਿਹਦੀ ਝਾੜ ਇਹਦਾ ਟੁੱਟ ਹੀ ਨਹੀਂ ਰਿਹਾ ਤੇ ਅਠਾਈ ਉਨੱਤੀ ਕੁਆਂਟਲ ਤੱਕ ਜਿਹੜਾ ਇਸ ਵੈਰਾਈਟੀ ਨੇ ਝਾੜ ਦਿੱਤਾ ਏ। ਤੇ ਇੱਧਰ ਤਰਨ ਤਾਰਨ ਏਰੀਆ ਹੋ ਗਿਆ, ਫਿਰੋਜ਼ਪੁਰ ਕਨੀ ਇਸ ਵੈਰਾਈਟੀ ਨੇ ਅਠਾਈ ਅਠਾਈ ਕੁਆਂਟਲ ਤੱਕ ਜਿਹੜਾ ਝਾੜ ਦਿੱਤਾ ਹੈ। ਸੰਗਰੂਰ ਏਰੀਏ ਦੇ ਵਿੱਚ ਵੀ ਛੱਬੀ ਕੁਆਂਟਲ ਤੱਕ ਇਸ ਵੈਰਾਈਟੀ ਨੇ ਝਾੜ ਦਿੱਤਾ ਹੈ ਤੇ ਪਟਿਆਲੇ ਏਰੀਏ ਦੇ ਵਿੱਚ ਵੀ ਇਸ ਕਿਸਾਨ ਭਰਾਵੋ ਇਹਨੇ ਸਾਢੇ ਅਠਾਈ ਕੁਆਂਟਲ ਤੱਕ ਜਿਹੜਾ ਇਸ ਵੈਰਾਈਟੀ ਨੇ ਝਾੜ ਦਿੱਤਾ ਹੈ। ਬਹੁਤ ਸ਼ਾਨਦਾਰ ਕਿਸਾਨ ਭਰਾਵੋ ਝਾੜ ਇਸ ਵਾਰ ਜਿਹੜੇ ਕਣਕਾਂ ਦੇ ਦੇਖਣ ਨੂੰ ਮਿਲੇ ਹੈ। ਤੇ ਇੱਕ ਸੌ ਸਤਾਸੀ ਵੈਰਾਈਟੀ ਹੋ ਗਈ ਤੇ ਕਿਸਾਨ ਭਰਾਵੋ ਦੋ ਸੌ ਬਾਈ ਹੋ ਗਈ। ਦੋ ਸੌ ਬਾਈ ਵੈਰਾਈਟੀ ਦਾ ਵੀ ਜਿਹੜਾ ਝਾੜ ਹੈ ਕਿਸਾਨ ਭਰਾਵੋ ਛੱਬੀ ਸਾਈ ਸਤਾਈ ਕੁਆਂਟਲ ਤੱਕ ਵੀ ਜਿਹੜੀ ਕਿਸਾਨ ਭਰਾਵਾਂ ਦੀ ਨਿਕਲ ਰਹੀ ਹੈ। ਵਿੱਚ ਕਿਸਾਨ ਭਰਾਵੋ ਝਾੜ ਅਲੱਗ ਨੇ, ਵਿੱਚ ਕਿਸਾਨ ਭਰਾਵੋ ਇਹ ਨਹੀਂ ਹੈਗੀ ਵੀ ਸਾਰੇ ਟੋਪ ਝਾੜ ਆ ਰਹੇ ਆ, ਵਿੱਚ ਕਿਸਾਨ ਭਰਾਵੋ ਬਾਈ ਤੇਈ ਕੁਆਂਟਲ ਵੀ ਆ ਰਿਹਾ। ਤੇ ਇੱਕ ਸੱਜਣ ਮਿੱਤਰ ਨੇ ਰੋਪੜ ਏਰੀਏ ਦੇ ਵਿੱਚ ਜਿਹੜੀ ਕਿਸਾਨ ਦੀ ਵਾਢੀ ਕੀਤੀ ਤੀ, ਉਹਨਾਂ ਦੇ ਦੋ ਸੌ ਬਾਈ ਬੀਜ ਤਾਂ ਕਣਕ ਦਾ ਤੇ ਉਹਨਾਂ ਦੇ ਉੱਨੀ ਕੁਆਂਟਲ ਦਾ ਜਿਹੜਾ ਝਾੜ ਆਇਆ। ਅਲੱਗ-ਅਲੱਗ ਝਾੜ ਆਇਆ, ਜਾਣੀ ਕਿ ਟੋਪ ਦੇ ਝਾੜ ਜੇ ਕਿਸਾਨ ਭਰਾਵੋ ਆਪਾਂ ਮੰਨੀਏ ਤਾਂ ਇਹਨਾਂ ਵੈਰਾਈਟੀਆਂ ਦੇ ਇੱਕ ਸੌ ਸਤਾਸੀ ਹੋ ਗਿਆ, ਤਿੰਨ ਸੌ ਸਤਾਈ ਹੋ ਗਿਆ, ਅੱਠ ਸੌ ਛੱਬੀ ਹੋ ਗਿਆ, ਇਹਨਾਂ ਨੇ ਪੂਰੇ ਟੋਪ ਦੇ ਝਾੜ ਦਿੱਤੇ ਆ, ਰਿਕਾਰਡ ਤੋੜ ਝਾੜ ਆਪਾਂ ਕਹਿ ਸਕਦੇ ਆ। ਤੇ ਫਰਕ ਕਿਸਾਨ ਭਰਾਵੋ ਇੰਨਾ ਪਿਆ ਵੀ ਠੰਡ ਪੈਣ ਦੇ ਕਾਰਨ ਜਿਹੜੇ ਝਾੜ ਵਧਿਆ, ਕਿਉਂਕਿ ਗਰਮੀ ਸਟਾਰਟ ਜਿਹੜੀ ਸ਼ੁਰੂ ਦੇ ਵਿੱਚ ਜੇ ਗਰਮੀ ਪੈਣੀ ਸਟਾਰਟ ਹੋ ਜਾਵੇ ਤਾਂ ਜਿਹੜਾ ਦਾਣਾ ਆਪਣਾ ਸੁੰਗੜ ਜਾਂਦਾ, ਤੇ ਦਾਣਾ ਇਸ ਵਾਰ ਪੂਰਾ ਮੋਟਾ ਹੈ ਤੇ ਬੱਲੀ ਦੇ ਵਿੱਚ ਵੀ ਦਾਣਾ ਭਰਿਆ ਹੋਇਆ ਹੈ। ਤੇ ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਸੀਂ ਕਿਹੜੀ ਕਣਕ ਦੀ ਵਾਢੀ ਕੀਤੀ ਹੈ ਤੇ ਕਿਹੜਾ ਕਿਸਮ ਦੀ ਤੇ ਤੁਹਾਡਾ ਏਰੀਆ ਕੀ ਹੈ ਤੇ ਕਿੰਨਾ ਤੁਹਾਡੀ ਵੈਰਾਈਟੀ ਨੇ ਝਾੜ ਦਿੱਤਾ, ਕਮੈਂਟਾਂ 'ਚ ਜ਼ਰੂਰ ਦੇ ਦੱਸਿਓ ਕਿਸਾਨ ਭਰਾਵੋ। ਤੇ ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੋਰ ਵੀਡੀਓ ਦੇਖਣ ਦੇ ਲਈ। ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।